ਸਤਿ ਸ਼੍ਰੀ ਅਕਾਲ ਜੀ, AAGAJ JAGRAN ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਨਾਲ ਮੌਜੂਦ ਨੇ ਅੱਜ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਹਰਬੰਸ ਸਿੰਘ ਪੰਧੇਰ। ਅਸੀਂ ਕੁਝ ਗੱਲਾਂ ਕਰਾਂਗੇ, ਦਿਓ ਸਾਥ। ਪੰਧੇਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਪੰਧੇਰ ਸਾਹਿਬ, ਅਹ ਦੇਸ਼ ਦੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਡਾਕਟਰ ਮਨਮੋਹਣ ਸਿੰਘ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ। ਕਿਸ ਤਰ੍ਹਾਂ ਦੇਖਦੇ ਹੈਗੇ ਜੀ ਉਹਨਾਂ ਦੇ ਅਕਸ ਨੂੰ?
ਦੇਖੋ ਜੀ, ਕੋਈ ਬੰਦਾ ਜਾਂਦਾ ਹੈ ਤਾਂ ਉਹ ਤਾਂ ਕਿਸੇ ਪਰਿਵਾਰ ਨੂੰ ਘਾਟਾ ਹੁੰਦਾ ਹੈ। ਇਹ ਤਾਂ ਇੱਕ ਸੰਸਥਾ ਸਨ ਸਾਡੇ ਜਿਹੜੇ ਮਨਮੋਹਨ ਸਿੰਘ ਜੀ ਸੀਗੇ। ਇਹ ਤਾਂ ਤੁਸੀਂ ਹਿੰਦੁਸਤਾਨ ਕੀ ਦੁਨੀਆ ਨੂੰ ਇਹ ਘਾਟਾ ਹੈ, ਕਿਉਂਕਿ ਸਿਆਸਤ 'ਚ ਇਹੋ ਜਿਹੇ ਅ, ਸਤੋਗੁਣੀ ਲੋਕ ਬਹੁਤ ਰੇਅਰ ਮਿਲਦੇ ਆ ਜੀ।
ਜੀ, ਇਹ ਕੇਂਦਰ ਸਰਕਾਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹਨਾਂ ਨੇ ਰਾਜਘਾਟ ਦੇ ਵਿੱਚ ਸੰਸਕਾਰ ਲਈ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ। ਕੀ ਕਹਿਣਾ ਚਾਹੁੰਦੇ ਆ, ਕਿਸ ਤਰ੍ਹਾਂ ਦੇਖਦੇ ਆ ਜੀ ਕੇਂਦਰ ਸਰਕਾਰ ਨੂੰ?
ਦੇਖੋ, ਗੱਲ ਕੇਂਦਰ ਸਰਕਾਰ ਦਾ ਤਾਂ ਮੈਂ ਕਹਿੰਦਾ ਨਾ ਵੀ ਕੇਂਦਰ ਦੀ ਸਰਕਾਰ ਥੋੜਾ, ਆਰਐਸਐਸ ਇੱਕ ਏਜੰਡਾ ਲੈ ਕੇ ਚੱਲਦੀ ਹੈ, ਜਿਹਦਾ ਪੋਲੀਟੀਕਲ ਵਿੰਗ ਬੀਜੇਪੀ ਹੈ, ਜਿਹਨੇ ਹਮੇਸ਼ਾ ਤੋਂ ਹੀ ਆਪਣੇ ਏਜੰਡੇ ਨੂੰ ਸਿਰਫ ਹਿੰਦੀ, ਹਿੰਦੂ, ਹਿੰਦੁਸਤਾਨ। ਹਾਲਾਂਕਿ ਅਸੀਂ ਉਵੇਂ ਦੇ ਕੋਈ ਫਿਰਕੂ ਸੋਚ ਦੇ ਬੰਦੇ ਨਹੀਂ, ਪਰ ਸਾਡਾ ਫੈਡਰਲ ਮੁਲਕ ਹੈ, ਇੱਥੇ ਹਰ ਤਰ੍ਹਾਂ ਦੀ ਵ- ਵਖਰੇਵੇਂ ਵਾਲੇ ਲੋਕ, ਅੱਡ ਅੱਡ ਭਾਸ਼ਾਵਾਂ, ਨਸਲਾਂ ਦੇ ਲੋਕ ਰਹਿੰਦੇ ਆ, ਪਰ ਉਹਨਾਂ ਨੇ ਇੱਕੋ ਠੱਪਾ ਲਾਇਆ ਹੋਇਆ। ਉਸੇ ਤਹਿਤ ਇਹਨਾਂ ਨੇ, ਕਿਉਂਕਿ ਮਾਈਨੋਰਟੀ ਨਾਲ ਸੰਬੰਧ ਰੱਖਦੇ ਸੀ ਡਾਕਟਰ ਮਨਮੋਹਨ ਸਿੰਘ, ਇਹ ਤੋਂ ਪਹਿਲਾਂ ਅਸੀਂ ਬਹੁਤ ਵੱਡੀ ਮਾਈਨੋਰਟੀ ਬਾਰੇ ਦੇਖਦੇ ਹਾਂ, ਉਹ ਥਾਂ ਥਾਂ ਤੇ ਉਹਨਾਂ ਨਾਲ ਧੱਕਾ ਕਰਦੇ ਆ। ਉਸੇ ਤਹਿਤ ਇਹਨਾਂ ਨੇ ਆਪਣੀ ਬਹੁਤ ਸੰਕੀਰਨ ਸੋਚ ਦੇ ਨਾਲ ਉਹਨਾਂ ਨੂੰ ਉੱਥੇ ਜਗ੍ਹਾ ਨਹੀਂ ਦਿੱਤੀ। ਨਹੀਂ, ਏਡੇ ਵੱਡੇ ਬੰਦੇ, ਸਾਡੇ ਸਾਰੇ ਸਤਿਕਾਰਯੋਗ ਪ੍ਰਧਾਨ ਮੰਤਰੀਆਂ ਨੂੰ ਜਗ੍ਹਾ ਦਿੱਤੀ ਹੈ, ਇਹਨਾਂ ਨੂੰ ਵੀ ਦੇ ਦਿੰਦੇ, ਕੋਈ ਫਰਕ ਨਹੀਂ। ਪਰ ਮੈਂ ਇਹ ਕਹਿਣਾ ਕਿ ਇਹਦੇ ਨਾਲ ਡਾਕਟਰ ਮਨਮੋਹਨ ਸਿੰਘ ਦੀ ਸ਼ਖਸੀਅਤ ਤੇ ਜਾਂ ਉਹਨੂੰ ਚਾਹਣ ਵਾਲਿਆਂ ਤੇ ਇੱਕ ਰੱਤੀ ਭਰ ਅਸਰ ਨਹੀਂ, ਕਿਉਂਕਿ ਜਿਹੜੇ ਬੰਦੇ ਧਰੂ ਤਾਰੇ ਵਾਂਗੂ ਚਮਕਦੇ ਹੋਣ, ਧਰੂ ਤਾਰੇ ਨੂੰ ਕੋਈ ਦੀਵਾ ਕੀ ਦਿਖਾਊ?
ਜੀ।
ਆਰਐਸਐਸ ਉਹਦਾ ਇਹਦੇ ਤਾਂ ਤੁਸੀਂ ਦੇਖੋ, ਮਨਮੋਹਨ ਸਿੰਘ ਦਾ ਤਾਂ ਅੱਜ ਤੇ ਇੱਕ ਹਜ਼ਾਰ ਸਾਲ, ਦਸ ਸਦੀਆਂ ਬਾਅਦ ਵੀ ਇੱਕ ਨਾਂ ਚੱਲਣਾ, ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ।
ਕਾਂਗਰਸ ਪਾਰਟੀ ਮੰਗ ਕਰਦੀ ਹੈ ਕਿ ਰਾਜਘਾਟ ਵਿੱਚ ਉਹਨਾਂ ਦੀ ਯਾਦਗਾਰ ਬਣਨੀ ਚਾਹੀਦੀ ਹੈ।
ਜੀ ਹਾਂ, ਇਹ ਹੈਗੀ ਹੈ, ਕਿਉਂਕਿ ਸਿਆਸੀ ਪੱਧਰ ਤੇ ਸਾਡਾ ਇਹ ਅਹ, ਵੱਡੇ ਉੱਚੇ ਪੱਧਰ ਦਿੱਲੀ ਤੋਂ ਗੱਲ ਚੱਲੀ ਹੈ, ਸਾਰੀ ਮਹਿਸੂਸ ਦੁਨੀਆ ਸਾਰੀ ਮਹਿਸੂਸ ਕਰਦੀ ਹੈ। ਉਹ ਤਾਂ ਮੇਰਾ ਐਂਗਲ ਇਹ ਹੈ ਵੀ ਇਹ ਬੰਦਾ ਇਸ ਚੀਜ਼ ਨਾਲ ਨਹੀਂ ਜੁੜਿਆ ਹੋਇਆ, ਮਨਮੋਹਨ ਸਿੰਘ ਵਰਗੀ ਸ਼ਖਸੀਅਤ ਯਾਦਗਾਰਾਂ ਨਾਲ ਨਹੀਂ ਜੁੜੀ, ਪਰ ਸਾਡੀ ਮੰਗ ਹੈ ਕਿਉਂਕਿ ਇਹ ਹੱਕ ਹੈ। ਹਾਂ, ਉਂਝ ਇਹਦੇ ਨਾਲ ਮਿਲਦੀ ਗੱਲ ਦੱਸ ਦਵਾਂ ਤੁਹਾਨੂੰ, ਕੱਲ੍ਹ ਇੱਕ ਗੱਲ ਹੋਈ ਹੈ ਕਿ ਸਾਡਾ ਕਸ਼ਮੀਰ ਦਾ ਜਿਹੜਾ ਪੂਰਾ ਤਿੱਬਤ ਤੱਕ ਅ, ਅ, ਇਲਾਕਾ ਸੀ, ਮਹਾਰਾਜਾ ਰਣਜੀਤ ਸਿੰਘ ਹੋਰਾਂ ਨੇ ਇਹ ਜਿੱਤਿਆ ਸੀ।
ਜੀ।
ਜਰਨੈਲ ਸੀ ਜ਼ੋਰਾਵਰ ਸਿੰਘ ਡੋਗਰਾ, ਮਹਾਰਾਜਾ ਰਣਜੀਤ ਸਿੰਘ ਦਾ ਜਰਨੈਲ, ਉਹਨੇ ਉੱਥੇ ਤਿੱਬਤ ਤੱਕ, ਅ, ਕਸ਼ਮੀਰ ਤੱਕ ਇਹ ਸਾਰੇ ਹਲਕੇ ਜਿੱਤੇ।
ਜੀ।
ਉੱਥੇ ਉਸ ਬੰਦੇ ਦਾ ਨਾਮ ਥੇ ਨਹੀਂ, ਉਹਦਾ ਬੁੱਤ ਕੀ, ਉਹਦਾ ਕਿੰਨਾ ਕੁਝ ਚਾਹੀਦਾ ਸੀ, ਪਰ ਇਹਨਾਂ ਨੇ ਪਰਸੋਂ ਪੈਂਗੋਂਗ ਝੀਲ ਹੈ, ਭਾਵੇਂ ਸਾਡੇ ਬਹੁਤ ਸਤਿਕਾਰ ਕਰਦੇ ਹਾਂ ਅਸੀਂ ਸ਼ਿਵਾਜੀ ਮਰਾਠਾ ਜੀ ਦਾ, ਉਹਨਾਂ ਹੀ ਸਤਿਕਾਰ ਕਰਦੇ ਹਾਂ ਜਿੰਨਾ ਅਸੀਂ ਮਨਮੋਹਨ ਸਿੰਘ ਜੀ ਦਾ ਜਾਂ ਹੋਰਨਾਂ ਵੱਡੇ ਲੋਕਾਂ ਦਾ ਕਰਦੇ ਹਾਂ, ਪਰ ਉੱਥੇ ਜ਼ੋਰਾਵਰ ਸਿੰਘ ਵਗੈਰਾ ਨੂੰ, ਸਾਡੇ ਐਡੇ ਐਡੇ ਜਰਨੈਲਾਂ ਨੂੰ ਜਾਂ ਰਣਜੀਤ ਸਿੰਘ ਨੂੰ, ਉਹਨਾਂ ਨੂੰ ਇਗਨੋਰ ਕਰਕੇ ਤੁਸੀਂ ਇੱਕ ਨਵਾਂ ਨਵੀਂ ਜਗ੍ਹਾ ਤੇ ਜਾ ਕੇ ਤੁਸੀਂ ਸਤਿਕਾਰ ਲਈ ਜੋ ਮਰਜ਼ੀ ਕਰੋ, ਉਹਨਾਂ ਦਾ ਵੀ ਲਾ ਦਿੰਦੇ, ਕੋਈ ਸਾਨੂੰ ਇਤਰਾਜ਼ ਨਹੀਂ, ਪਰ ਇਗਨੋਰ ਕਰਕੇ ਦੂਜਿਆਂ ਨੂੰ ਲਾਉਣਾ, ਇਹ ਆਰਐਸਐਸ ਦੇ ਹਿੱਸੇ ਹੈ, ਕਿਉਂਕਿ ਉਹ ਨਾਗਪੁਰ ਦੇ ਸੀ ਨਾ।
ਹੂੰ।
ਅਹ ਪੰਧੇਰ ਸਾਹਿਬ, ਕਾਂਗਰਸ ਦੀ ਲੰਮਾ ਸਮਾਂ ਸਰਕਾਰ ਰਹੀ ਆ, ਬੀਜੇਪੀ ਦੀ ਆ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਰਹੀ ਆ। ਕਾਂਗਰਸ ਦੇ ਵਿੱਚ ਜੋ ਮਹਿੰਗਾਈ ਦਾ ਸੀਗਾ ਜਾਂ ਮਹਿੰਗਾਈ ਤੋਂ ਲੋਕ ਹੁਣ ਅੱਕੇ ਹੋਏ ਨੇ। ਕਾਂਗਰਸ ਦੇ ਰਾਜ ਦੇ ਵਿੱਚ ਪ੍ਰਧਾਨ ਮੰਤਰੀ ਡਾਕਟਰ ਮਨਮੋਹਣ ਸਿੰਘ ਦੇ ਸਮੇਂ ਤਿੰਨ ਸਾਢੇ ਤਿੰਨ ਸੌ ਨੂੰ ਚਾਰ ਸੌ ਨੂੰ ਸਿਲੰਡਰ ਸੀਗਾ ਗੈਸ ਦਾ, ਹੁਣ ਗਿਆਰਾਂ ਬਾਰਾਂ ਸੌ ਤੋਂ ਮੁੜ ਕੇ ਆਇਆ ਜੀ, ਹਜੇ ਵੀ ਅੱਠ ਨੌ ਸੌ ਦਾ ਹੈਗਾ। ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਇਹ ਸਭ ਨੂੰ ਦਿਸਦਾ ਹੈ, ਜਦੋਂ ਮਨਮੋਹਨ ਸਿੰਘ ਹੋਰਾਂ ਨੇ ਜਿਹੜੇ, ਅੱਛਾ ਇੱਕ ਦੇਖੋ, ਇਹ ਕਹਿਣ ਜੋ ਮਰਜ਼ੀ, ਮਨਮੋਹਨ ਸਿੰਘ ਹੋਰਾਂ ਦੀਆਂ ਜੋ ਪਾਲਿਸੀਆਂ ਕਹੋ, ਪਾਲਿਸੀਆਂ ਤਾਂ ਹੁਣ ਖੈਰ ਇੰਟਰਨੈਸ਼ਨਲ ਨੇ, ਉਹਨਾਂ ਦੇ ਲਏ ਹੋਏ ਫੈਸਲੇ ਇਹ ਇੱਕ ਨੂੰ ਵੀ ਰੱਦ ਨਹੀਂ ਕਰ ਸਕੇ। ਜੋ ਮਨਮੋਹਨ ਸਿੰਘ ਨੇ ਕਿਹਾ ਉਹਦੇ ਪੈਰਾਂ 'ਚ ਪੈਰ ਧਰ ਕੇ ਚੱਲਣਾ ਪੈ ਰਿਹਾ, ਕਿਉਂਕਿ ਉਹ ਬੰਦਾ ਯੁੱਗ ਪੁਰਸ਼ ਸੀ, ਅੱਗੇ ਸੋਚਦਾ ਸੀ। ਪਰ ਇਹਨਾਂ ਨੇ ਤਾਂ ਬਹੁਤ ਬੇਸ਼ਰਮੀ ਨਾਲ ਆਪਾਂ ਕਹਿਣੀ ਹੈ ਕਿ ਇਹ ਇਉਂ ਵੀ ਕਹਿ ਦਿੰਦੇ ਆ ਵੀ ਨਹੀਂ ਜੀ, ਹੁਣ ਮੇਰੇ ਕੋਲ ਸ਼ਬਦ ਹੋਰ ਤਰ੍ਹਾਂ ਦੇ ਆ, ਉਹ ਮੈਂ ਇੱਥੇ ਨਹੀਂ ਕਹਿਣੇ, ਪਰ ਹੁਣ ਇੱਕ ਝੂਠ ਦੀ ਪੰਡ ਨੇ ਇੱਕ ਬੇਵਜ੍ਹਾ ਬਦਨਾਮ ਕਰਕੇ ਝੂਠੇ ਐਲੀਗੇਸ਼ਨ ਲਾ ਕੇ, ਮੈਨੂੰ ਇੱਕ ਨਹੀਂ ਸਮਝ ਆਉਂਦੀ, ਜਦੋਂ ਮਨਮੋਹਨ ਸਿੰਘ ਦਾ ਆਖਰੀ ਸਾਲ ਸੀ ਉਦੋਂ ਇੱਕ ਅੰਨਾ ਹਜ਼ਾਰੇ ਦਾ ਅੰਦੋਲਨ ਚੱਲਿਆ ਸੀ, ਅੱਜ ਦਸ ਸਾਲ ਹੋ ਗਏ।
ਜੀ।
ਕਦੇ ਕਹਿੰਦੇ ਸੀ ਇਹ ਸੋਨੀਆ ਦਾ ਰਿਮੋਟ ਹੈ, ਕਦੇ ਇਹ ਹੈ, ਕਦੇ ਉਹ ਹੈ। ਦਸ ਸਾਲਾਂ ਤੋਂ ਅੰਨਾ ਹਜ਼ਾਰੇ ਜੀ ਕਿੱਥੇ ਨੇ? ਅਸੀਂ ਉਹਨਾਂ ਦਾ ਵੀ ਰਿਕਾਰਡ ਕਰਦੇ ਹਾਂ। ਪਰ ਕੀ ਸੀਗਾ ਕਿ ਇੱਕ ਇਹ ਗੁਰਸਿੱਖ ਮਾਈਨੋਰਿਟੀ ਨਾਲ ਸੰਬੰਧਿਤ ਬੰਦਾ, ਇਹ ਕਿਵੇਂ ਅਸੀਂ ਬਰਦਾਸ਼ਤ ਕਰੀਏ? ਕਦੇ ਉਹਨੂੰ ਰਿਮੋਟ ਕੰਟਰੋਲ ਨਾਲ ਚੱਲਣ ਵਾਲਾ, ਕਦੇ ਕੁਛ ਕਦੇ ਕੁਛ। ਪਰ ਉਹਦੇ ਚਲਾਏ ਹੋਏ ਡਾਕਟਰ ਮਨਮੋਹਨ ਸਿੰਘ ਦਾ ਆਰਟੀਆਈ ਹੈ, ਰਾਈਟ ਟੂ ਇਨਫੋਰਮੇਸ਼ਨ, ਉਹਨਾਂ ਦਾ ਰਾਈਟ ਟੂ ਐਜੂਕੇਸ਼ਨ, ਉਹਨਾਂ ਦੀ ਮਨਰੇਗਾ, ਉਹਨਾਂ ਦਾ ਜਿਹੜਾ ਬੱਚੇ ਹੁਣ ਅੱਜ ਤਾਂ ਮੇਰੇ ਖਿਆਲ ਹਾਂ ਮਤਲਬ ਕਿ ਮਿਡ ਡੇ ਮੀਲ ਬੱਚੇ ਭੁੱਖੇ ਆਉਂਦੇ ਆ ਤੇ ਦੇਖੋ ਉਹਨਾਂ ਦੇ ਬਾਡੀ weight ਵੀ ਵੱਧ ਰਹੇ।
ਮਿਡ ਡੇ ਮੀਲ ਹੋ ਗਿਆ।
ਹੁਣ ਇਹੋ ਜਿਹੀਆਂ ਚੀਜ਼ਾਂ ਨੂੰ ਜੇ ਕੋਈ ਇਗਨੋਰ ਕਰੂਗਾ ਉਹ ਬੰਦਾ ਪਾਪੀ ਹੋ ਸਕਦਾ, ਹੋਰ ਕੀ ਉਹਨੂੰ ਕਹਿ ਸਕਦੇ ਆਪਾਂ।
ਦੋ ਹਜ਼ਾਰ ਪੰਜ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਐਕਟ ਬਣਾਇਆ ਸੀ, ਰਾਈਟ ਟੂ ਇਨਫੋਰਮੇਸ਼ਨ ਐਕਟ ਦੋ ਹਜ਼ਾਰ ਪੰਜ, ਦੋ ਹਜ਼ਾਰ ਪੰਜ ਦੇ ਵਿੱਚ ਬਣਾਇਆ ਸੀਗਾ, ਉਹਦਾ ਲੋਕ ਵੱਡਾ ਫਾਇਦਾ ਲੈ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਮੈਂ ਕਹਿੰਦਾ ਤੁਸੀਂ ਅਜੇ ਫਾਇਦਾ ਲੈਣਾ ਨਹੀਂ, ਅਜੇ ਤੁਸੀਂ ਜਿਵੇਂ ਤੁਹਾਨੂੰ ਹੁਣ ਤੁਸੀਂ ਪੱਤਰਕਾਰ ਹੋ, ਤੁਸੀਂ ਮੈਂ ਵੀ ਕੁਝ ਬੋਲਦਾ, ਮੈਨੂੰ ਨਹੀਂ ਪਤਾ ਵੀ ਮੇਰਾ ਵੀ ਹੱਥ ਤੁਹਾਡਾ ਸੁਣ ਕੇ ਕੋਈ ਥੱਲੇ ਸੋਸ਼ਲ ਮੀਡੀਆ ਤੇ ਤੁਹਾਡੇ ਕਿਹੋ ਜਿਹੇ ਗਾਲਾਂ ਲਿਖ ਲਈਆਂ ਨੇ, ਪਰ ਸਾਨੂੰ ਦਲੇਰੀ ਤਾਂ ਛੱਡਣੀ ਨਹੀਂ ਚਾਹੀਦੀ। ਹੁਣ ਪੱਤਰਕਾਰੀ ਦਾ ਹਿਸਾਬ ਲਾਓ, ਡਾਕਟਰ ਮਨਮੋਹਨ ਸਿੰਘ ਨੇ ਆਪਣੇ ਦਸਾਂ ਸਾਲਾਂ ਦੇ ਟੈਨਿਓਰ ਚ ਦੋ ਸੌ ਪ੍ਰੈਸ ਕਾਨਫਰੰਸ ਕੀਤੀ, ਮੋਦੀ ਜੀ ਨੇ ਕਿੰਨੀਆਂ ਕੀਤੀਆਂ? ਪਰ ਮਨਮੋਹਨ ਸਿੰਘ ਦੀ ਇੱਕ ਕੋਟੇਸ਼ਨ ਸੀ, ਮੈਂ ਸਾਰੀ ਸੰਗਤ ਨੂੰ ਇਹ ਗੱਲ ਉਚੇਚ ਨਾਲ ਕਹਿਣਾ ਚਾਹੁੰਦਾ ਕਿ ਉਹਨਾਂ ਨੇ ਕਿਹਾ ਸੀ ਵੀ ਮੀਡੀਆ ਨੇ ਤਾਂ ਮੇਰੇ ਨਾਲ ਜੋ ਕੀਤਾ ਸੋ ਕੀਤਾ, ਵੀ ਮੈਨੂੰ ਉਮੀਦ ਹੈ ਕਿ ਹਿਸਟਰੀ, ਆਉਣ ਵਾਲਾ ਇਤਿਹਾਸ ਮੇਰੇ ਨਾਲ ਇਨਸਾਫ ਕਰੂ। ਅੱਜ ਦੇਖੋ ਤੁਸੀਂ ਅਖਬਾਰਾਂ ਦੇ ਅਖਬਾਰ ਭਰੇ ਪਏ ਐ ਉਹਨਾਂ ਦਾ, ਤੁਸੀਂ ਮੈਂ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਸੈਮੀਨਾਰ ਤੇ ਸੈਮੀਨਾਰ ਹੋਣਗੇ। ਮਨਮੋਹਨ ਸਿੰਘ ਦਾ ਐਡੀ ਸ਼ਖਸੀਅਤ ਸੀ।
ਜੀ, ਅਹ ਕੇਂਦਰ ਸਰਕਾਰ ਦਾ ਜਿਹੜਾ ਵਤੀਰਾ ਸੀਗਾ ਰਾਜਘਾਟ ਵਿੱਚ ਜਗ੍ਹਾ ਨਾ ਦੇਣ ਦਾ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਸਿੱਖ ਹੋਣ ਦਾ ਮੁੱਲ ਤਾਰਨਾ ਪਿਆ?
ਮੈਂ ਇਹ ਇਹਨੂੰ ਹੋਰ ਐਂਗਲ ਤੇ ਕਹਿੰਦਾ, ਉਹਨਾਂ ਨੇ ਇਹ ਰੱਖਿਆ ਹੈ ਕਿ ਅਸੀਂ ਆਪਣਾ ਏਜੰਡਾ ਲਾਗੂ ਕਰਨਾ। ਜਿਵੇਂ ਮੈਂ ਪਹਿਲਾਂ ਦੱਸਿਆ ਆਰਐਸਐਸ ਦਾ ਏਜੰਡਾ, ਉਹ ਇੱਕ ਰੰਗ ਨੂੰ ਉਚੇਚ ਨਾਲ ਨਿਖਾਰਨਾ ਚਾਹੁੰਦੇ ਨੇ। ਹਿੰਦੂਇਜ਼ਮ ਹੈ, ਸਾਡੇ ਲਈ ਸਤਿਕਾਰ ਹੈ, ਅਸੀਂ ਤਾਂ ਸਾਰਾ ਸਾਡਾ ਭਾਈਚਾਰਾ ਹੈ, ਪਰ ਉਹ ਚਾਹੁੰਦੇ ਕਿ ਨਹੀਂ, ਬਸ ਸਿਰਫ ਇੱਕ ਧਿਰ ਰਹੇ। ਉਹਦੇ ਤਹਿਤ ਤੁਹਾਡੀ ਗੱਲ ਠੀਕ ਹੈ, ਮੈਂ ਵੀ ਇਹਦੇ ਨਾਲ ਸਹਿਮਤ ਹਾਂ। ਇਹ ਵੀ ਬਹੁਤ ਸਾਰੇ ਕਾਰਨਾਂ ਚੋਂ ਇੱਕ ਕਾਰਨ ਹੋ ਸਕਦਾ ਹੈ ਕਿ ਉਹਨੂੰ ਉੱਥੇ ਉੱਥੇ ਇੰਨਾ ਸਤਿਕਾਰ ਨਹੀਂ ਦੇਣਾ। ਪਰ ਦੀਵੇ ਨੂੰ ਕੀ ਆਪਾਂ ਰ- ਸੂਰਜ ਨੂੰ ਕੀ ਕੋਈ ਦੀਵਾ ਦਿਖਾਓ, ਰੋਸ਼ਨੀ ਦਿਖਾਓ, ਇਹ ਜੇ ਬਹੁਤ ਹੋਏ ਚਲੇ ਗਏ, ਪਰ ਮਨਮੋਹਨ ਸਿੰਘ ਧਰੂ ਤਾਰੇ ਵਾਂਗੂ ਦੁਬਾਰਾ ਮੈਂ ਕਹਿੰਦਾ ਚਮਕਦਾ ਰਹੂਗਾ।
ਇੱਕ ਆਖਰੀ ਸਵਾਲ ਜੀ, ਇਹ ਕੇਂਦਰ ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਕੇਂਦਰ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਆ ਹੁਣ ਸਾਡੇ ਡੱਲੇਵਾਲ ਜੀ ਜਮੇ ਅੱਜ ਕੱਲ ਹੁਣ ਸਰਕਾਰ ਦੇ ਪੰਜਾਬ ਦੀ ਦੇ ਗਲ ਚ ਗੂਠਾ ਦਿੱਤਾ, ਸਾਨੂੰ ਆਪਸ ਚ ਲੜਾਉਣ ਲੱਗੇ ਹੋ। ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਸਦੀਆਂ ਲਈ ਲਿਖਿਆ ਜਾਣਾ ਇਤਿਹਾਸ ਹੈ। ਗੱਲ ਕਰੋ ਆ ਕੇ ਡੱਲੇਵਾਲ ਜੀ ਨਾਲ, ਗੱਲ ਕਰੋ ਆ ਕੇ ਕਿਸਾਨਾਂ ਦੇ ਨਾਲ। ਤੁਹਾਨੂੰ ਇੰਨੀ ਹੈਂਕੜ ਤੇ ਇੰਨੀ ਜਿਹੜੀ ਤੁਹਾਡੇ ਦੇ ਵਿੱਚ ਈਗੋ ਫਸੀ ਹੋਈ ਹੈ, ਇਹਨੂੰ ਨਾ ਕਰੋ। ਤੁਸੀਂ VOTING ਮਸ਼ੀਨਾਂ 'ਚ ਲੋਕਾਂ ਨੂੰ ਭਰਮਾ ਕੇ ਬਹੁਤ ਕੁਝ ਕਰਕੇ ਸਰਕਾਰਾਂ ਜ਼ਰੂਰ ਬਣਾ ਰਹੀਆਂ, ਤੁਹਾਡਾ ਸਤਿਕਾਰ ਨਹੀਂ ਬਣ ਰਿਹਾ ਇਹਦੇ ਨਾਲ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਬਾਕੀ ਮੁੱਦੇ ਬਾਅਦ ਚ ਕੋਈ ਨਹੀਂ, ਮਨਮੋਹਨ ਸਿੰਘ ਵਾਲਾ ਵੀ ਨਹੀਂ ਕਰਨਾ ਤੁਸੀਂ ਨਾ ਕਰਿਓ, ਉਹ ਤੁਹਾਡੀ ਇੱਛਾ। ਤੇ ਆ ਕੇ ਸਾਡਾ ਕਿਸਾਨ ਆਗੂ ਹੈ ਉਹਨੂੰ ਬਚਾਓ ਤੇ ਸਾਡੇ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰ, ਦਿਹਾੜੀਦਾਰ, ਤਰਖਾਣਾ, ਲੋਹਾਰਾ, ਕਿਰਪਾ ਕਰਕੇ ਤੁਹਾਡੇ ਹੱਥ 'ਚ ਹੈ, ਐਮਐਸਪੀ ਦੋ ਤੇ ਇਹਨਾਂ ਨੂੰ ਆ ਕੇ ਬਚਾਓ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਧੰਨਵਾਦ।
Thank you ਜੀ।